ਪਹਿਲਾਂ ਦੇ ਵੀ ਇਹ ਜਿਹੜਾ ਕੂੜਾ ਹੈ ਇਹ ਕੀ ਦਾ ਹੈ ਇਹ ਤੇ ਨਗਰ ਕੌਂਸਲ ਮੰਡੀ ਗਵਿੰਦਗੜ ਕੂੜਾ ਸਿੱਟ ਰਹੀ ਆ ਪੌਣੀ ਦੇ ਪਲਾਟ ਦੱਪਣੇ ਨੇ ਨਾ ਨੇ ਉਧਰੋਂ ਵਹਿਲ ਨਹੀਂ ਮਿਲ ਰਿਹਾ ਇਹਨਾਂ ਨੂੰ ਅਸੀਂ ਚੋਰੀ ਹਟਾਉਂਦੇ ਸੀ ਚਿੱਟਾ ਵਿੱਚੋਂ ਹਟਾਉਂਦੇ ਸੀ ਇਹਨਾਂ ਨੇ ਮੇਰੀ ਕੁਰਸੀ ਟੇਬਲ ਚ ਕਾਤਾ ਉੱਥੇ ਪਹਿਰਾ ਦੇ ਰਿਆ ਸੀ ਮੈਂ ਬੈਠਾ ਰੋਡ ਦੇ ਤੇ ਮੇਰਾ ਐਮਐਲਏ ਨੇ ਖੁਦ ਚਕਾਇਆ ਕਿੰਨੇ ਆਹ ਵੇਖ ਲੋ ਇੱਥੇ ਖੜਾ ਨਹੀਂ ਜਾ ਰਿਹਾ ਉਨਾ ਤਾਂ ਉਹ ਪਹਾੜ ਬਣਾਈ ਜਾ ਰਹੇ ਆ ਕਿ ਅੱਗ ਹੋ ਰਾ ਜੀ ਉੱਪਰ ਨੂੰ ਉੱਪਰ ਨੂੰ ਅੱਜ ਵੀ ਨਾ ਅੱਗ ਲੱਗੀ ਹੋਈ ਜਿਹੜੀ ਉਹ ਹੋਰ ਚੱਲ ਜਵੇ ਓਏ ਹੋਏ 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 ਹੁਣ ਦੱਸੋ ਆ ਦਿੱਲੀ ਵਾਲਾ ਪਹਾੜ ਬਣ ਰਿਹਾ ਕਿ ਨਹੀਂ ਬਣ ਰਿਹਾਗਾ ਇਹ ਇਹਦੇ ਦਾ ਪਾਣੀ ਆ ਜਦ ਬਰਸਾਤ ਆਉਂਦੀ ਆ ਉਹ ਪਾਣੀ ਧਰਤੀ ਦੇ ਵਿਚਕਾਰ ਹੈ ਇਹ ਵੀ ਮਾਈਨਿੰਗ ਚੱਲਦਾ ਹੁਣ ਮਾਈਨਿੰਗ ਇਹ ਕਰ ਰਹੇ ਆ ਆ ਵੇਖੋ ਕੇਵ ਜਾ ਹੋਇਆ ਪਿਆ ਥੱਲੇ ਧਰਤੀ ਦਾ ਹਾਲ ਹੀ ਵੇਖ ਲੋ ਇਹ ਸਾਰਾ ਥੱਲੇ ਪੈਣਾ ਹੈ ਇਹਦੇ 'ਚ ਅਜੇ ਅੰਦਰ ਆ ਆ ਆ ਆ ਰੰਗਲਾ ਪੰਜਾਬ ਹੈ ਨਹੀਂ ਉਸ ਬੰਦੇ ਨੇ ਕੋਈ ਰੈਟਰਟ ਨਹੀਂ ਪਾਈ ਕਿ ਮੇਰੀ ਜ਼ਮੀਨ ਹੈ ਬੇਚਾਰਾ ਮੱਥਾ ਟੜਾ ਹੋ ਗਰੀਬ ਐਸੀ ਭਾਈ ਚਾਰੇ ਨਹੀਂ ਐਸੀ ਭਾਈ ਚਾਰੇ ਨੂੰ ਆਉਂਦੀ ਮਦਦ ਕਰੋ ਆਪਾਂ ਨਾਲ ਖੜੀਓ ਤੇ ਉਹ ਨਹੀਂ ਆ ਦੇਖੋ ਤਾਂ ਸਹੀ ਆ ਤੁਸੀਂ ਤਾਰਾਂ ਤਾਂ ਦੇਖੋ ਇਹਦਾ ਜਦੋਂ ਮਰਜੀ ਨਾਲ ਇੱਥੇ ਅੱਗ ਲਾਉਂਗੇ ਤੇ ਦਾ ਪਟਾਕੇ ਪੈ ਜਾਣਗੇ ਪ੍ਰੋਬਲਮ ਕੀ ਹੁੰਦੀ ਹੈ ਕਿ ਇਹੋ ਜਿਹਾ ਕੰਮ ਜਾਂ ਜੋ ਫੈਕਟਰੀਆਂ ਕਰਦੀਆਂ ਨੇ ਜਾਂ ਕੋਈ ਹੋਰ ਸਰਕਾਰ ਕਰਦੀ ਪਤਾ ਕਦੋਂ ਹੁੰਦਾ ਹੈ ਜਦੋਂ ਅਸੀਂ ਆਪ ਚ ਇਕਜੁੱਟ ਨਹੀਂ ਹੁੰਦੇ ਸਾਡੇ ਚ ਹੀ ਕੁਛ ਕਰਤੇ ਜਗਤ ਸਿੰਘ ਤੇ ਲਾਲ ਸਿੰਘ ਅਦਾਰ ਆ ਜਾਂਦੇ ਨੇ ਇਹਨਾਂ ਦੇ ਪਿੰਡ ਦੀ ਪੰਚਾਇਤ ਹਜੇ ਤੱਕ ਮਤਾ ਨਹੀਂ ਪਾਸ ਕੀਤੀ ਕਿਉਂ ਕਿਉਂ ਨਹੀਂ ਪਾਉਂਦੇ ਕਿਉਂਕਿ ਮਿਲੇ ਹੋਏ ਕਿਸੇ ਨਾਲ ਤੇ ਕੀ ਚੱਕਰ ਹੈ ਨਹੀਂ ਪੈਟ ਤਾਂ ਥੋੜਾ ਤੁਹਾਨੂੰ ਪਤਾ ਹੋਊ ਇਹ ਹੋਰ ਵੀ ਸਰਪੱਛਤ ਪੰਚਾਇਤ ਨੂੰ ਪਤਾ ਤੁਸੀਂ ਪੁੱਛਿਆ ਕਿਤੇ ਉਹਦੇ ਕੋਲੋਂ ਕਰਦੇ ਹੀ ਨਹੀਂ ਜੀ ਕੀ ਆਖ ਦਿੰਦੇ ਨੇ ਉਹ ਗੱਲੇ ਨਹੀਂ ਕਰਦੇ ਤਿੰਨ ਪਿੰਡ ਚਦਰਪੁਰਾ ਤੇ ਕੁੰਬੜਾ ਹੂੰ ਤੇ ਕੁੰਬ ਇਹ ਤਿੰਨੇ ਪਿੰਡਾਂ ਦੀ ਪੰਚਾਇਤ ਇਕਜੁੱਟ ਹੋ ਕੇ ਇੱਕ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਨੇ ਉੱਥੇ ਕੂੜਾ ਸਟਮਾਇਆ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਬਾਈ ਜੀ ਲਿਖ ਕੇ ਲੈ ਲਓ ਜਿੰਨਾ ਚਿਰ ਆਪਾਂ ਨਾਂ ਬੋਲੇ ਨਾ ਤਿੰਨ ਤੋਂ 4 ਸਾਲ ਹੋ ਰਿਹਾ ਪੰਜਾਬ ਬਰਬਾਦ ਹੋ ਚੱਲਿਆ ਐ ਐਮਐਲਏ ਸਾਹਿਬ ਕੋਲ ਮੁੱਦਾ ਰੱਖਿਆ ਸੀ ਅਸੀਂ ਹਾਂ ਠੀਕ ਹੈ ਜੀ ਜਦੋਂ ਇਲੈਕਸ਼ਨ ਤੋਂ ਬਾਅਦ ਐਮ.ਐਲ.ਏ ਬਣ ਕੇ ਉਹ ਪਿੰਡ ਆਏ ਸੀ ਉਹਨਾਂ ਨੂੰ ਕਿਹਾ ਵੀ ਸਾਡਾ ਇਹ ਮੁੱਦਾ ਉਹ ਕਹਿੰਦੇ ਵੀ ਇਹਨੂੰ ਕਿੱਥੇ ਲੈ ਕੇ ਜਾਵਾਂ ਕਿ ਉੱਥੇ ਵੀ ਨਾ ਰੌਲਾ ਪਊਗਾ ਜੇ ਕਹਿੰਦੇ ਸਾਥੋਂ ਪੁੱਛਣਾ ਤਾਂ ਫਿਰ ਸਾਨੂੰ ਐਮ.ਐਲ.ਏ ਬਣਾ ਦੇ ਫਿਰ ਤੁਹਾਨੂੰ ਬਣਾ ਦੇ ਕੋਨੂੰ ਬਣਾ ਦੇਣ ਫਿਰ ਉਹ ਤੁਸੀਂ ਉਹਨੂੰ ਬਣਾ ਕੇ ਕਿਉਂ ਭੇਜਿਆ ਉਹਦੀ ਡਿਊਟੀ ਹੈ ਮੈਂ ਕਈ ਵਾਰ ਇੱਥੇ ਬੰਦੇ ਲਿਆਉਂਦੇ ਨੇ ਪਿੰਡ ਸਾਈਂ ਜੋਗਰੀ ਕਰਦੇ ਮੈਂ ਬਹੁਤ ਗੱਡੋ ਟੈਂਟ ਸਵੇਰੇ ਮੈਂ ਬੰਨ੍ਹਦੇ ਪਰ ਚਾਹ ਜਿਹੜਾ ਹੋ ਮੇਰੇ ਤੇ ਪਰ ਮੈਨੂੰ ਇੱਥੇ ਬੰਦੇ ਪਤਾ ਹੀ ਕਿ ਤਾਣੇ ਮਾਰਦੇ ਨੇ ਉਹ ਕੀ ਕਰਤਾ ਸਾਡੇ ਕੂੜੇ ਦਾ ਮੈਂ ਯਾਰ ਮੇਰੇ ਨਾਲ ਬੈਠੂਗਾ ਕਿਵੇਂ ਮੂਰੇ ਬੈਠੂਗਾ ਇਹ ਸਹਿਯੋਗ ਕਰਨਗੇ ਲੋਕ ਤਾਂ ਨਹੀਂ ਆ ਉਹ ਤੁਹਾਨੂੰ ਏਡੀ ਦੂਰੋਂ ਲਿਆਂਦੇ ਆ ਮੇਰਾ ਘਰ ਸਾਹਮਣੇ ਐ ਦੌਰ ਜਲ ਚੁੱਕੇ ਐ ਇਸੇ ਮੁੱਦੇ ਦੇ ਉੱਤੇ ਮੈਂ ਇਸੇ ਇਹਨਾਂ ਦੇ ਆ ਪੋਲੂਸ਼ਨਾਂ ਤੇ ਆ ਫੈਕਟਰੀਆਂ ਵਾਲਾ ਸੀ ਉਹ ਤੋਂ ਆਪਾਂ ਕਿੰਨੇ ਕਿਲੋਮੀਟਰ ਕਿਲੋਮੀਟਰ ਅੱਗੇ ਆਏ ਐ ਮੰਡੀ ਗਵਿੰਦਗੜ ਨੂੰ ਜਾਂਦੇ ਮੰਡੀ ਗਵਿੰਦਗੜ ਨੂੰ ਆ ਬਖਾਤਾ ਜੀ ਤੁਸੀਂ ਪਿੱਛੇ ਇਹ ਓਮਈਆ ਕੂੜੇ ਦਾ ਢੇਰ ਜਿਵੇਂ ਆਪਾਂ ਦਿੱਲੀ ਵਿੱਚ ਵੜਦੇ ਆ ਨਾ ਜੀ ਜਿਹੜੀ ਡੰਪਿੰਗ ਗਰਾਊਂਡ ਹੈ ਦਿੱਲੀ ਵਿੱਚ ਵੜਦੇ ਆਂ ਬਾਈਪਾਸ ਤੇ ਜਿਹੜਾ ਉੱਥੇ ਵੱਡਾ ਢੇਰ ਲੱਗਿਆ ਹੁਣ ਮੈਨੂੰ ਇਹ ਦੱਸੋ ਜੀ ਇੱਕ ਪਹਿਲਾਂਲੇ ਵੀ ਇਹ ਜਿਹੜਾ ਕੂੜਾ ਹੈ ਇਹ ਕਿਹਦਾ ਹੈ ਇਹ ਉਹ ਨਗਰ ਕੌਂਸਲ ਮੰਡੀ ਗਵਿੰਦਗੜ ਦਾ ਕਮਣਾ ਸਾਹਿਬ ਨੇੜੇ ਨੂੰ ਪੋਚੋ ਇਹ ਨਗਰ ਕੌਂਸਲ ਮੰਡੀ ਗਵਿੰਦਗੜ ਕੂੜਾ ਸਿੱਟ ਰਹੀ ਹੈ ਉਹਨਾਂ ਦਾ ਉਹਰੇ ਥੋੜਾ ਬਹੁਤੀ ਜਗ੍ਹਾ ਪਈ ਹੈ ਹੁਣ ਉਹਨਾਂ ਨੇ ਆ ਸੜਕ ਹੀ ਬੰਦ ਕਰਤੀ ਇੱਕ ਨੰਬਰ 2 ਟਵਾਣਾ ਸਾਹਿਬ ਆਹ ਆ ਸੜਕ ਹੀ ਬੰਦ ਕਰਤੀ ਰੋਡ ਬੰਦ ਕਰਤਾ ਉਹਨੇ ਨਹੀਂ ਹੋਂਡਾ ਫੈਕਟਰੀਆਂ ਦਾ ਜਾਂ ਕੱਲਾ ਮੈਂ ਮੰਡੀ ਗੋਣਨ ਕਰਦਾ ਹੱਥ ਵਾਲਾਂ ਦਾ ਟਾਬਿਆਂ ਦਾ ਸਾਰਿਆਂ ਦਾ ਸ਼ਹਿਰ ਦਾ ਸਾਰਾ ਕੁੰਡਾ ਉਹਰੇ ਸਿੱਟਰ ਹੋਏ ਨੇ ਅੱਛਾ ਇਹ ਇੱਥੇ ਚੱਕੇ ਆ ਜਿਵੇਂ ਸਹਿਜਾਂ ਸਿਰਫ ਤਾਣੂ ਕਰ ਰਹੇ ਹੈ ਜਾਂ ਚੱਕ ਰਹੇ ਹੈ ਕਰ ਰਹੇ ਨੇ ਜੀ ਜਗਾ ਸਿੱਟਣ ਨੂੰ ਟਵਾਣਾ ਸਾਹਿਬ ਆ ਪਿੱਛੇ ਆਪਣੇ ਟਰਾਂਸਪੋਰਟ ਨਗਰ ਹੈ ਹੈ ਨਹੀਂ ਇਹ ਇੱਥੇ ਹੀ ਰੱਖ ਰਹੇ ਹੈ ਇਹ ਇਹਨਾਂ ਤੁਸੀਂ ਪੁੱਛਿਆ ਪੱਛਲੇ ਵੇ ਇਹਦਾ ਕਰਨਗੇ ਕੀ ਇਹ ਪਿੱਛੇ ਟਵਾਣਾ ਸਾਹਿਬ ਟਰਾਂਸਪੋਰਟ ਨਗਰ ਆ ਇਧਰਲੇ ਪਾਸੇ ਦਾਣਾ ਮੰਡੀ ਆ ਨਾਲੇ ਬਿਲਕੁਲ ਨਾਲ ਪਰਲੇ ਪਾਸੇ ਦਾਣਾ ਮੰਡੀ ਆ ਆ ਚਾਤਰਪੁਰੇ ਦਾ ਖੇਡ ਗਰਾਊਂਡ ਆ ਨਾਲੇ ਸ਼ਮਸ਼ਾਨ ਘਾਟ ਆ ਪਿਛਲੇ ਪਾਸੇ ਪਰ ਇੰਨਾ ਕੁ ਛੋਣ ਦੇ باوجود ਵੀ ਨਗਰ ਕੌਂਸਲ ਮੰਡੀ ਗਵਿੰਦਗੜ੍ਹ ਆ ਜਿਹੜੀ ਉਹ ੱੱਕੇ ਨਾਲ ਉਹਰੇ ਕੂੜਾ ਸੁੱਟਦੀ ਆ ਆਉਣ ਵਾਲੇ ਦਿਨਾਂ ਚ ਅਸੀਂ ਐਨਜੀਟੀ ਕੋਲ ਲਗਾ ਕੇ ਮਸਲਾ ਠਾਉਣ ਲੱਗੇ ਪਿਛਲੇ ਦਿਨ ਵੀ ਇਹਨਾਂ ਨੇ ਬਹੁਤ ਲਿਖਤੀ ਤੌਰ ਤੇ ਜਵਾਨੀ ਤੌਰ ਤੇ ਨਗਰ ਕੌਂਸਲ ਦੇ ਈਓ ਨੂੰ ਡਿਪਟੀ ਕਮਿਸ਼ਨਰ ਫਤਿਹਗੜ੍ਹ ਐਸਡੀਐਮ ਮਲੋ ਨੂੰ ਬਹੁਤ ਵਾਰੀ ਕਹਿ ਲਿਆ ਕੋਈ ਸੁਣਵਾਈ ਨਹੀਂ ਹੈਗੀ ਹੁਣ ਇਹ ਤਾਂ ਇਹੀ ਹਾਲ ਹੈ ਵੀ ਐਮਜੀਟੀ ਕੋਲ ਜਾਈਏ ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਲੈ ਕੇ ਆਹ ਕੀ ਕਰ ਰਹੀ ਹੈ ਜੀ ਸੀਪੀ ਉੱਪਰ ਉੱਪਰ ਜਾਈ ਜਾਂਦੇ ਨੇ ਜੀ ਜਿੰਨਾ ਇੱਥੇ ਕੂੜਾ ਸੁੱਟਿਆ ਜਾ ਰਿਹਾ ਇੰਨੀ ਜਲਦੀ ਆ ਜਿਵੇਂ ਆ ਇੱਥੂ ਜਿਵੇਂ ਸਾਫ਼ ਕੀਤਾ ਇਹ ਬਸ ਉੱਤੇ ਚੜਾਈ ਜਾ ਰਹੇ ਨੇ ਇਹਨੂੰ ਪੈਟਰੋਲ ਪਾ ਕੇ ਰਾਹ ਹਾਂਜੀ ਇਹ ਸਾਰਾ ਜਿੰਨਾ ਕ ਇਹ ਅੱਗ ਵੀ ਲਾਈ ਜਾਂਦੇ ਇੱਥੇ ਹਰ ਛੇਤੀ ਆਉਂਦਾ ਹੀ ਨਹੀਂ ਬੀਟ ਚਤਰਪੁਰ ਆਹ ਦੱਸੋ ਦੱਸੋ ਹਾਂ ਇੱਥੇ ਰੂ ਆ ਕੇ ਦੇਖਿਆ ਕਰੋ ਵੀ ਹਰ ਵਾਰੀ ਜਿਹੜੀ ਇੱਥੇ ਅੱਗ ਲੱਗਦੀ ਹੈ ਨੰਗਲ ਨੂੰ ਬਹੁਤ ਔਖਾ ਹੁੰਦਾ ਸਾਨੂੰ ਸਾਡਾ ਪਿੰਡ ਕੁੰਬੜਾ ਜੀ ਇਹ ਅਸੀਂ ਇੱਥੇ ਤੇ ਸਾਡੇ ਬੱਚੇ ਨੂੰ ਬਾਅਦ ਇਹ ਅੱਗ ਲਾਉਂਦੇ ਜਦੋਂ ਤੇ ਧੂਆ ਹੁਣੇ ਚਾਰ ਚੁਫੇਰੇ ਹਾਂਜੀ ਹਾਂ ਤੇ ਕੋਣ ਜਿਵੇਂ ਕਣਕ ਦੀ ਫਸਲ ਪੱਕ ਕੇ ਤਿਆਰ ਆ ਜੀ ਹਾਂ ਮਾੜਾ ਜਿਹਾ ਉਹ ਆੜੂ ਕੇ ਆ ਕੇ ਇਹੋ ਜਿਹਾ ਕੁਝ ਵੀ ਨਹੀਂ ਰਹਿਣਾ ਹੈਗਾ ਉਹ ਨਹੀਂ ਆਪ ਦੇਖੋ ਤਾਂ ਸਹੀ ਆ ਤੁਸੀਂ ਤਾਰਾਂ ਤਾਂ ਵੇਖੋ ਇਹ ਤਾਂ ਜਦੋਂ ਮਰਜੀ ਨਾਲ ਇੱਥੇ ਅੱਗ ਲਾਓਗੇ ਤੇ ਦਾ ਪਟਾਕੇ ਪੈ ਜਾਣਗੇ ਇੱਥੇ ਨਹੀਂ ਤੁਸੀਂ ਆਪ ਦੇ ਵੱਲੋਂ ਲਿਖ ਕੇ ਜਿਵੇਂ ਤੁਹਾਡਾ ਪਿੰਡ ਹੈ ਕੁੰਬੜਾ ਤੁਹਾਡਾ ਕਿਹੜਾ ਹੈ ਚਾਤਰਪੁਰਾ ਤੁਸੀਂ ਆਪ ਦੇ ਪਿੰਡੋਂ ਜਾਂ ਆਪਣਾ ਕਮੇਟੀ ਬਣਾ ਕੇ ਗ੍ਰਾਮ ਸਭਾ ਨੇ ਲਿਖ ਲਓ ਕਿ ਨਹੀਂ ਦਿੱਤਾ ਕਿਤੇ ਇਹ ਜੀ ਸਾਡੇ ਉੱਪਰ ਕਿੱਥੇ ਪ੍ਰੋਜੈਕਟਾ ਮਿਲਿਆ ਆਈਆਂ ਸੀ ਹਾਂ ਮੈਲੇ ਨਾਲ ਅਸੀਂ ਗਏ ਸੀ ਕਿ ਉੱਥੇ ਆਪਣੇ ਵਕੀਲ ਕਰਿਆ ਸੀ ਆਈ ਕੋਲੇ ਹੋ ਜੋ ਮਾੜਾ ਜਾ ਆਈ ਕੋਟ ਵਕੀਲ ਕਰਿਆ ਸੀ ਹਾਂ ਉਹ ਕਹਿੰਦੇ ਵੀ ਜਦ ਤੱਕ ਪੰਚਾਇਤ ਦਾ ਕਿਸੇ ਦਾ ਦੋਹਾ ਪਿੰਡ ਦਾ ਮਤਾ ਨਹੀਂ ਪੈਂਦਾ ਤਾਂ ਤੁਹਾਡੇ ਕੇਸ ਦੀ ਹੁਣ ਤਾਂ ਪੰਚਾਇਤ ਬਦਲ ਗਈ ਮਤਾਵਾ ਦੋ ਨਹੀਂ ਨਹੀਂ ਮਤਾ ਪਾਇਆ ਕਿ ਨਹੀਂ ਅਜੇ ਪਾਇਆ ਨਹੀਂ ਇੱਕੋ ਅਸੀਂ ਇਹ ਕਰਜ਼ ਕਰਨੀ ਚਾਉਨੇ ਆ ਜਿਹੜੀ ਗੱਲ ਅਸੀਂ ਪਹਿਲਾਂ ਕੀਤੀ ਹੈ ਆ ਭਾਈ ਜੀ ਹੋਰਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਪ੍ਰੋਬਲਮ ਕੀ ਹੁੰਦੀ ਹੈ ਕਿ ਇਹੋ ਜਿਹਾ ਕੰਮ ਜਾਂ ਜੋ ਫੈਕਟਰੀਆਂ ਕਰਦੀਆਂ ਨੇ ਜਾਂ ਕੋਈ ਹੋਰ ਸਰਕਾਰ ਕਰਦੀ ਪਤਾ ਕਦੋਂ ਹੁੰਦਾ ਜਦੋਂ ਅਸੀਂ ਆਪ ਚ ਇਕਜੁੱਟ ਨਹੀਂ ਹੁੰਦੇ ਸਾਡੇ ਚ ਹੀ ਕੁਛ ਤੇਜਾ ਸਿੰਘ ਤੇ ਲਾਲ ਸਿੰਘ ਅਦਾਰ ਆ ਜਾਂਦੇ ਨੇ ਇਹਨਾਂ ਦੇ ਪਿੰਡ ਦੀ ਪੰਚਾਇਤ ਹਜੇ ਤੱਕ ਮਤਾ ਨਹੀਂ ਪਾ ਸਕੀ ਕਿਉਂ ਕਿਉਂ ਨਹੀਂ ਪਾਉਂਦੇ ਕਿਉਂਕਿ ਮਿਲੇ ਹੋਏ ਕਿਸੇ ਨਾਲ ਤੇ ਕੀ ਚੱਕਰ ਹੈ ਇਹਨਾਂ ਨੂੰ ਪਤਾ ਜੀ ਹੁਣ ਨਹੀਂ ਪਿੰਡ ਤਾਂ ਥੋੜਾ ਤੁਹਾਨੂੰ ਪਤਾ ਹੋਊ ਇਹ ਹੁਣ ਜੀ ਸਰਪੰਚ ਪੰਚਾਇਤ ਨੂੰ ਪਤਾ ਤੁਸੀਂ ਪੁੱਛਿਆ ਕਿਤੇ ਉਹਦੇ ਕੋਲੋਂ ਦੁਰਤੇ ਹੀ ਨਹੀਂ ਜੀ ਕੀ ਆਖ ਦਿੰਦੇ ਨੇ ਉਹ ਗੱਲੇ ਨਹੀਂ ਕਰਦੇ ਟੋਡੇ ਪਿੰਡ ਕੀ ਹੁੰਦਾ ਹੈ ਮੇਰੀ ਗੱਲ ਸੁਣੋ ਨਾ ਇਹ ਜਦੋਂ ਪਹਿਲੀ ਸਰਕਾਰ ਸੀ ਨਾ ਕਾਂਗਰਸ ਪਾਰਟੀ ਦੀ ਹੂੰ ਉਦੋਂ ਇਹ ਸਾਡੇ ਤਿੰਨ ਪਿੰਡ ਚਤਰਪੁਰਾ ਤੇ ਕੁੰਬੜਾ ਹੂੰ ਤੇ ਕੁੰਬ ਇਹ ਤਿੰਨੇ ਪਿੰਡਾਂ ਦੀ ਪੰਚਾਇਤ ਇਕਜੁਕਟ ਹੋ ਗਈ ਇੱਕ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਨੇ ਉੱਥੇ ਕੂੜਾ ਸਟਵਾਇਆ ਹੂੰ ਦੂਜੇ ਤੀਜੇ ਨੇ ਕਿਸੇ ਨੇ ਸਟਵਾਇਆ ਇਹ ਪੰਚਾਇਤਾਂ ਦੀ ਮਿਹਰਬਾਨੀ ਹੋਈ ਆ ਆ ਜਿਹੜੀ ਜਗ੍ਹਾ ਜੀ ਇਹ ਪੈਟਰੋਲ ਪੰਪ ਦੀ ਜਗ੍ਹਾ ਜਿੱਥੇ ਗੰਦ ਪਿਆ ਅੱਛਾ ਇਹ ਪੈਟਰੋਲ ਪੰਪ ਦੀ ਜਗ੍ਹਾ ਜਿੱਥੇ ਇਹਨਾਂ ਨੇ ਗੰਦ ਲੈ ਕੇ ਸੁੱਟਣਾ ਸ਼ੁਰੂ ਕਰਤਾ ਹੂੰ ਇਹ ਸਾਨੂੰ ਪੁੱਛਦਾ ਮੀਟ ਮਾਰਕੀਟ ਤੇ ਅੱਛਾ ਇੱਕ ਤਾਂ ਬੈਂਕ ਦੀ ਬਿਲਡਿੰਗ ਕੱਟੀ ਹੋਈ ਹੈ ਸਾਡੇ ਛੋਟੇ ਛੋਟੇ ਬੱਚੇ ਨੇ ਸਰ ਉਹ ਵੀ ਵਿਚਾਰੇ ਇੱਥੋਂ ਸਕੂਲ ਨਾਲ ਕੇ ਚਤਰਪੁਰ ਨੂੰ ਜਾਂਦੇ ਨੇ ਘੁੰਮ ਕੇ ਜਦੋਂ ਇੱਥੇ ਧੂਆ ਹੁੰਦਾ ਕਈ ਵਾਰੀ ਐਕਸੀਡੈਂਟ ਹੋ ਜਾਂਦੇ ਬੱਚੇ ਡੇਲੇ ਜਾਣ ਫੇਰ ਕੀ ਕਰਨ ਸਾਡੇ ਡੰਗਰਪੁਰ ਇਹ ਪੋਲੂਸ਼ਨ ਕੱਲਾ ਜਵਾਨਾ ਸਾਹਿਬ ਕੱਲਾ ਫੈਕਟਰੀਆਂ ਹੀ ਨਹੀਂ ਕਰਦੀਆਂ ਕੱਲਾ ਆਪਾਂ ਰੇ ਰੂਪ ਆਕੇ ਨਹੀਂ ਕਰਦੇ ਐਵੇਂ ਵੀ ਪੋਲੂਸ਼ਨ ਹੁੰਦਾ ਇਹ ਵਾਯੂ ਪੋਲੂਸ਼ਨ ਹੈ ਇਹ 스ਮੈਲ ਵਾਲਾ ਪੋਲੂਸ਼ਨ ਹੈ ਇਨਾਂ ਨੂੰ ਪੁੱਛੋ ਜੋ ਇਹਨਾਂ ਨੇ ਦੱਸਿਆ ਉਹਦੇ ਜੋ ਸਾਡਾ ਜਦੋਂ ਅੱਗ ਲਾਉਂਦੇ ਨੇ ਤਾਂ ਹਲਕੀ ਹੁੰਦਾ ਇੱਥੇ ਉਹ ਵੇਖ ਲਓ ਧੂਆ ਹਜੇ ਵੀ ਨਿਕਲੀ ਜਾਂਦਾ ਕਈ ਤਾਂ ਹਜੇ ਵੀ ਧੂਆ ਨਿਕਲੀ ਜਾਂਦਾ ਇਹ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭਜਾਉਂਦੀਆਂ ਨਹੀਂ ਆ ਅੱਜ ਆਉਂਦੀਆਂ ਲਗਾਤਾਰ ਜਲਦੀ ਜਾਂਦੀ ਅੱਗ ਕਿੰਨੇ ਦਿਨ 15 15 ਨਹੀਂ ਇਹ ਤਾਂ ਬੁਝਦੀ ਹੋਣੀ ਆ ਸੁਣਿਓ ਜੇ ਗੱਲ 15 ਦਿਨ ਤੱਕ ਆ ਕੇ ਬੁਝਦੀ ਨਹੀਂ ਬੁਝਦੀ ਨਹੀਂ ਆ ਕਿ ਅੱਗ ਤਾਂ ਬੁਝਦੀ ਹੋਣੀ ਆ ਐਂ ਚੱਲੀ ਜਾਂਦੀ ਐ 12 ਮਹੀਨੇ 30 ਦਿਨ ਚੱਲਦੀ ਐ ਜੀ ਇਹ ਸਿਆਲ ਤੇ ਜਦੋਂ ਥੋੜੀ ਠੰਡ ਜ਼ਿਆਦਾ ਪੈਣ ਲੱਗ ਜਾਂਦੀ ਆ ਉਦੋਂ ਥੋੜਾ ਜਿਆਦਾ ਦਬ ਜਾਂਦੀ ਆ ਨਹੀਂ ਹੁਣ ਗਰਮ ਮੌਸਮ ਆ ਗਿਆ ਹੁਣ ਤਾਂ ਹੋਰ ਵਧਣੀ ਆ ਤੇ ਚੱਲੀ ਜਾਂਦਾ ਧੂਆ ਨਿਕਲੀ ਜਾਂਦਾ ਇਹ ਤਾਂ ਹੋਰ ਵਧਣਾ ਹਜੇ ਸੋ ਚਲੋ ਇੱਕ ਬੜਾ ਸਾਬ ਹੈ ਲੋਕ ਵੀ ਮਰੇ ਹੋਏ ਆਂ ਆਂ ਬੀੜ ਕੁੰਬੜਾ ਚਤਰਪੁਰਾ ਲੋਕ ਹੀ ਨਹੀਂ ਉੱਠ ਕੇ ਤੁਰਦੇ ਇਹਨਾਂ ਨੂੰ ਕਹਿੰਦੇ ਹੀ ਨਹੀਂ ਹੈਗੇ ਐਮਐਲਏ ਤੋਂ ਡਰੀ ਜਾਂਦਾ ਕੋਈ ਆਈਓ ਤੋਂ ਡਰੀ ਜਾਂਦਾ ਛੋਟੇ ਛੋਟੇ ਇਹਨਾਂ ਦੇ ਮਡੇ ਮਡੇ ਮਸਲੇ ਨੇ ਮੈਂ ਨਾ ਬਾਈ ਜੀ ਤੁਸੀਂ ਸ਼ਾਇਦ ਵੀ ਅਸੀਂ ਕੋਕਾ ਕੰਮ ਕਰ ਰਹੇ ਆਂ ਪਿੰਡ ਪਿੰਡ ਜਾ ਕੇ ਤੇ ਸ਼ਹਿਰ ਸ਼ਹਿਰ ਜਾ ਕੇ ਮੈਂ ਤੁਹਾਨੂੰ ਲਿਖ ਕੇ ਦੇ ਦਿੰਨਾ ਬਾਈ ਜੀ ਲਿਖ ਕੇ ਲੈ ਲਓ ਜਿੰਨਾ ਚਿਰ ਆਪਾਂ ਨਾਂ ਬੋਲੇ ਨਾ ਤਿੰਨ ਤੋਂ 4 ਸਾਲ ਹੋਰ ਹੈ ਪੰਜਾਬ ਬਰਬਾਦ ਹੋ ਚੱਲਿਆ ਨਾ ਤਾਂ ਪਾਣੀ ਸਾਡਾ ਰਿਹਾ ਤੇ ਜਿਹੜਾ ਬਚਿਆ ਉਹ ਮਹਾ ਗੰਦਾ ਗੰਦਾ ਸਾਡਾ ਰੈਵਨਿਊ ਖਤਮ ਹੋ ਚੁੱਕਿਆ ਸਾਡੇ ਸਿਰ ਸਵਾ 4 ਲੱਖ ਕਰੋੜ ਦਾ ਕਰਜ਼ਾ ਹੈ ਫਸਲਾਂ ਸਾਡਾ ਕੋਈ ਪੰਜਾਬ ਵਾਲਾ ਮਤਲਬ ਪੰਜਾਬ ਦੀ ਕਣ ਖਾ ਕੇ ਰਾਜ਼ੀ ਨਹੀਂ ਉਹ ਖਾਂਦਾ ਬਾਹਰ ਦੀ ਮੱਧ ਪ੍ਰਦੇਸ਼ ਦੀ ਜਿਹੜੀ ਹੈਲਥ ਦਾ ਕੀ ਹਾਲ ਹੈ ਸਾਡੀ ਕਿਸੇ ਵੀ ਚੀਜ਼ ਦਾ ਪਤਾ ਕੀ ਇੱਕੋ ਚੀਜ਼ ਤਰੀਕੇ ਨਾਲ ਸੁਧਰਾਂਗੇ ਜਿਹਨੂੰ ਮਰਜ਼ੀ ਵੋਟ ਪਾਓ ਪਰ ਮੁੱਦੇ ਤੇ ਪਾਓ ਮੁੱਦੇ ਤੇ ਪਾਓ ਹੁਣ ਆ ਪਾਣੀ ਐਕਟ ਬਣਿਆ ਨਵਾਂ ਤੁਹਾਨੂੰ 4 ਦਿਨ ਪਹਿਲਾਂ ਪਤਾ ਲੱਗਿਆ ਜਿਹੜੀ ਸਜ਼ਾ ਮਿਲਦੀ ਸੀ ਫੈਕਟਰੀ ਵਾਲਿਆਂ ਨੂੰ ਥੱਲੇ ਪਾਣੀ ਪਾਉਣ ਤੇ ਜਾਂ ਦਰਿਆ 'ਚ ਉਹ ਸਜ਼ਾਾਂ ਦੇ ਬੰਦ ਜੁਰਮਾਨਾ ਕਰ ਦਿਓ ਤੇ ਜੁਰਮਾਨਾ ਦੇ ਲੀਡਰਾਂ ਨੂੰ ਪੈਸੇ ਦਿੰਦੇ ਜੁਰਮਾਨਾ ਵੀ ਕਰ ਦੇਣਗੇ 10 ਲੱਖ ਦੇ ਦੇਣਗੇ ਇਹ ਜਿਹੜੀਆਂ ਗਵਰਨਮੈਂਟ ਫੈਸਲੇ ਕਰੇ ਉਹਦੇ ਚ ਆਪਾਂ ਦਾਖਲ ਕਰਨਾ ਹੈ ਔਰ ਦਾਖਲ ਕਰਦਾ ਤੁਹਾਡੇ ਵੱਲੋਂ ਤੁਹਾਡਾ ਐਮਐਲਏ ਤੇ ਐਮਪੀ ਜੇ ਉਹ ਨਾ ਕਰੇ ਤਾਂ ਉਹ ਤੋਂ ਪੁੱਛਿਆ ਜ਼ਰੂਰ ਕਰੋ ਵੋਟ ਆਉਣ ਲੈ ਜਦੋਂ ਆਵੇ ਤੁਹਾਡੇ ਕੋਲ ਸਰ ਨਹੀਂ ਉਹਦਾ ਵੋਟਾਂ ਦੇ ਮਤਲਬ ਹੀ ਯਾਰ ਨੇ ਕਿ ਉਹਦੋਂ ਬਣਾਓ ਬੰਦੇ ਵੋਟਾਂ ਮਤਲਬ ਜਦੋਂ ਇਲੈਕਸ਼ਨ ਹੋਸੀ ਉਹ ਕਹਿੰਦਾ ਮੂਰੇ ਅਸੀਂ ਨਾ ਐਮਐਲਏ ਸਾਡੀ ਵੋਟਾਂ ਪੈ ਜਾਂਦੀਆਂ ਨੇ ਐਮਐਲਏ ਸਾਹ ਕੋਲ ਮੁੱਦਾ ਰੱਖਿਆ ਸੀ ਅਸੀਂ ਇਹ ਹਾਂ ਠੀਕ ਹੈ ਜੀ ਜਦੋਂ ਇਲੈਕਸ਼ਨ ਤੋਂ ਬਾਅਦ ਐਮਐਲਏ ਬਣ ਕੇ ਉਹ ਪਿੰਡ ਆਏ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਇਹ ਮੁੱਦਾ ਉਹ ਕਹਿੰਦੇ ਵੀ ਇਹਨੂੰ ਕਿੱਥੇ ਲੈ ਕੇ ਜਾਵਾਂਗੇ ਉੱਥੇ ਵੀ ਨਾ ਰੌਲਾ ਪਾਊਗਾ ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਇੱਕ ਗੱਲ ਕਹਿਣੀ ਸੀ ਆ ਤੁਹਾਡਾ ਐਮ.ਐਲ.ਏ ਕਿਤੇ ਫਿਨਲੈਂਡ ਜਾਂਦੇ ਕਿਤੇ ਹੋਰ ਵੇਖ ਲਓ ਉਹ ਆਪਦੇ ਕਚਰੇ ਦਾ ਕੀ ਕਰਦੇ ਨੇ ਜਿਹੜੀ ਇਹ ਜਵਾਬ ਦਿੱਤਾ ਸਾਨੂੰ ਤੁਸੀਂ ਬਾਕੀ ਸ਼ਹਿਰਾਂ ਦਾ ਵੇਖ ਲਓ ਕੀ ਕਰਦੇ ਨੇ ਬਾਕੀ ਦੇਸ਼ ਦਾ ਵੇਖ ਲਓ ਦੁਨੀਆ ਦਾ ਵੇਖ ਲਓ ਤੁਹਾਨੂੰ ਔਰ ਸੈਕਿੰਡ ਜੇ ਕਹਿੰਦੇ ਸਾਥੋਂ ਪੁੱਛਣਾ ਤਾਂ ਫਿਰ ਸਾਨੂੰ ਐਮ.ਐਲ.ਏ ਬਣਾ ਦੇ ਫਿਰ ਤੁਹਾਨੂੰ ਬਣਾ ਦੇ ਤੁਹਾਨੂੰ ਬਣਾ ਦੇ ਫਿਰ ਉਹ ਤੁਸੀਂ ਉਹਨੂੰ ਬਣਾ ਕੇ ਕਿਉਂ ਭੇਜਿਆ ਉਹਦੀ ਡਿਊਟੀ ਹੈ ਉਹਦੀ ਡਿਊਟੀ ਹੈ ਤੁਸੀਂ ਉਹਨੂੰ ਜਿਵੇਂ ਆਪਾਂ ਕਿਸੇ ਨੂੰ ਨੌਕਰੀ ਤੇ ਲਾਉਂਦੇ ਆ ਨਾ ਮਾਸਟਰ ਹੈ ਉਹ ਕਲਾਸ ਪੜਾਉਂਦਾ ਹੈ ਉਹਦੀ ਡਿਊਟੀ ਨਾ ਕਿ ਕਲਾਸ ਦੇ ਬੰਦੇ ਨੂੰ ਚੰਗਾ ਪੜਾਵੇ ਤੇ ਐਮਐਲਏ ਦੀ ਡਿਊਟੀ ਹੈ ਸਾਡੇ ਮਸਲੇ ਚੱਕੇ ਬਿਲਕੁਲ ਐਮਪੀ ਦੀ ਡਿਊਟੀ ਹੈ ਸਾਡੇ ਮਸਲੇ ਚੱਕੇ ਪਾਰਲੀਮੈਂਟ ਚ ਜਾ ਕੇ ਜੇ ਨਹੀਂ ਚੱਕਦਾ ਤਾਂ ਫੇਰ ਭਾਈ ਪੁੱਛੋ ਉਹਦੇ ਕੋਲੋਂ ਅਸੀਂ ਤਾਂ ਇੱਕੋ ਗੱਲ ਪਿੱਛੇ ਤੁਰੇ ਫਿਰਦੇ ਆ ਕਿ ਯਾਰ ਜਿੰਨਾ ਚਿਰ ਆਪਾਂ ਨਹੀਂ ਬੋਲਾ ਤੁਸੀਂ ਜਿੰਨੂੰ ਮਰਜ਼ੀ ਵੋਟ ਪਾਈ ਜਾਓ ਕੋਈ ਮਸਲਾ ਨਹੀਂ ਪਰ ਮੁੱਦਿਆਂ ਤੇ ਪਾਓ ਉਨ ਜੇ ਕੋਈ ਕਹਵੇ ਨਾ ਇਨਕਲਾਬ ਕਹਿੰਦੇ ਬੰਦੇ ਦਾ ਪੁੱਤ ਬਣ ਜਾ ਝੂਠ ਨਾ ਬੋਲ ਸਾਨੂੰ ਇਨਕਲਾਬ ਕਿਵੇਂ ਕਿੱਥੋਂ ਆਉਣਗੇ ਪੈਸੇ ਪੁੱਛੋ ਉਹਨੂੰ ਆਪਦੇ ਮੈਂ ਤੁਸੀਂ ਆ ਹੀ ਪੁੱਛ ਲੈ ਦੱਸਾ ਉਤੋਂ ਤੋਂ ਪੁੱਛੀ ਜਾਂਦਾ ਕਹਿੰਦੇ ਭਰਾਵਾ ਫਿਰ ਤੈਨੂੰ ਵੋਟ ਕਿਉਂ ਭਾਈ ਸਾਨੂੰ ਪਾ ਦੇ ਇਹ ਸਾਡਾ ਕੰਮ ਨਹੀਂ ਹੈ ਤੇਰਾ ਕੰਮ ਹੈ ਸੋ ਆਪਦੀਆਂ ਗੱਲਾਂ ਬਾਰੇ ਨਾ ਆਪਾਂ ਪਿੰਡ ਦੇ ਸਰਪੰਚ ਨੂੰ ਵੀ ਪੁੱਛਣਾ ਸ਼ੁਰੂ ਕਰੀਏ ਐਮ ਐਲ ਏ ਨੂੰ ਵੀ ਐਮ ਪੀ ਨੂੰ ਵੀ ਮਨਿਸਟਰਾਂ ਨੂੰ ਵੀ ਤੁਸੀਂ ਵੇਖ ਲਿਓ ਜੇ ਯਾਰ ਕੈਨੇਡਾ ਕਿਨੇ ਚੰਗੇ ਬਣਾ ਲਿਆ ਅਮਰੀਕਾ ਕੀਨੇ ਚੰਗਾ ਬਣਾ ਲਿਆ ਉੱਥੋਂ ਦੇ ਲੋਕਾਂ ਨੇ ਲੋਕਾਂ ਨੇ ਬਿਲਕੁਲ ਆ ਟਰੰਪ ਤੇ ਹੈਰਸ ਐਮ ਬੋਲੇ ਆ ਕਰਾਂਗੇ ਆ ਕਰਾਂਗੇ ਫਿਰ ਲੋਕਾਂ ਨੇ ਵੋਟ ਪਾਈ ਅਸੀਂ ਕੀ ਕਰਦੇ ਹਾਂ ਸ਼ਰਾਬ ਦੀ ਪੇਟੀ ਹਾਂਜੀ ਹਾਂ ਪੈਸੇ ਆ ਜਿਹੜਾ ਤੁਸੀਂ ਕਹੇ ਇੱਕ ਮੋਤਵਰਕ ਬਣ ਜਾਂਦੇ ਚਿੱਕੜ ਚੌਕੜੀ ਕੋ ਉਹਨਾਂ ਨੂੰ ਤੇ ਮੈਂ ਇਹਦੇ ਵੱਲ ਮੇਰਾ ਚਾਚਾ ਉਧਰ ਆ ਜਵਾਈ ਆ ਗਿਆ ਗੱਲ ਖਤਮ ਤੇ ਫਿਰ ਲੈ ਲੋ ਢੇਰ ਬਿਲਕੁਲ ਲੈ ਲਓ ਫਿਰ ਭਾਈ ਆਹੀ ਐ ਇਹ ਹਰ ਥਾਂ ਤੇ ਮਸਲਾ ਭਾਈ ਜੀ ਸਾਡੇ ਮਿਹਨਤੀ ਲੋਕ ਕਮਾਲ ਦੀ ਧਰਤੀ ਕਿਉਂ ਖਰਾਬ ਹੋ ਰਹੀ ਹੈ ਕਿਉਂਕਿ ਅਸੀਂ ਬੰਦੇ ਨਹੀਂ ਚੁੰਨਦੇ ਮੁੱਦਿਆਂ ਤੇ ਨਹੀਂ ਚੁੰਨਦੇ ਬਸ ਮੁੱਦਿਆਂ ਤੇ ਚੁਣ ਲੋ ਹੋਰ ਕੋਈ ਗੱਲ ਨਹੀਂ ਇਹ ਸਾਰੀਆਂ ਚੀਜ਼ਾਂ ਸਹੀ ਹੋ ਜਾਣਗੀਆਂ ਐ ਆ ਸਾਡੇ ਕੋਲ ਵੀੜ ਹੈ ਜੀ ਆ ਕੁੰਬੜਾ ਵੀੜ ਕੋਈ ਹੈ ਜਾਲੇ ਹਾਂ ਆ ਮੁੰਡੇ ਵਾਲੇ ਇੱਥੇ ਕੇਸ ਲਾਇਆ ਹੋਇਆ ਜੀ ਸਾਡੇ ਸ਼ਹਿਰ ਲਾਈ ਹੋਇਆ ਉੱਥੇ ਮਤਲਬ ਕੀ ਤਾਂ ਉਸ ਨੇ ਬਣਿਆ ਉਹਦਾ ਵੀ ਕੁਝ ਨਹੀਂ ਬਣ ਰਿਹਾ ਇਹ ਨਾਲ ਸਰਪੰਚ ਨੂੰ ਕਹਿ ਰਹੇ ਨੇ ਖੁਦ ਇਹ ਕਹੇ ਨੇ ਵਕੀਲ ਸਰਪੰਚ ਨੂੰ ਵੀ ਕਹਿ ਰਹੇ ਨੇ ਜੀ ਤੁਸੀਂ ਮਤਾ ਪਾ ਦਿਓ ਵੀ ਅਸੀਂ ਕੇਸ ਅਦਾਲਤ ਕੇ ਲਾਇਆ ਹੋਇਆ ਹੂੰ ਉਹ ਸਰਪੰਚ ਖੁਦ ਮੈਂ ਕਹਣਾ ਐਮਐਲਏ ਸਾਹਿਬ ਤੋਂ ਇੰਨਾ ਡਰ ਰਹੇ ਨੇ ਛੱਡ ਕੇ ਲਾ ਕੇ ਵੀ ਗੋਲੀ ਮਾਰ ਦੇਣੀ ਆ ਤੁਹਾਡੇ ਇਹ ਤਾਂ ਸੱਚੀ ਨੂੰ ਸੱਚ ਤਾਂ ਕਹਿ ਦੋ ਕੋਈ ਭਾਈ ਸਾਹਿਬ ਨੂੰ ਬਹੁਤ ਤਕਲੀਫ ਆ ਤੁਹਾਡੇ ਤੇ ਜਮਾਂ ਨਹੀਂ ਕਹਦੇ ਹੈਗੇ ਜੀ ਬਿਲਕੁਲ ਨਹੀਂ ਕਹਦਾ ਮੈਂ ਉਹਨੂੰ ਪੁੱਛਿਓ ਜੇ ਡਰਦਾ ਕਿਹੜੀ ਗੱਲੋਂ ਆ ਡਰਦੇ ਨੇ ਜੀ ਇਹ ਮੈਂ ਗੱਲ ਕਰਨੀ ਚਾਹੁੰਦਾ ਇੱਕ ਹੂੰ ਮੈਂ ਕਈ ਵਾਰ ਇੱਥੇ ਬੰਦੇ ਲਿਆਉਂਦੇ ਨੇ ਹਮ ਗੰਡ ਸਹਿਯੋਗ ਦੀ ਕਰਦੇ ਹੈਗੇ ਨਾ ਚਾਤਰਪੁਰ ਇਹਨਾਂ ਨੇ ਦੱਸਿਆ ਇਹਨਾਂ ਨੇ ਜੀ ਮੈਂ ਬਹੁਤ ਗੱਡੋ ਟੈਂਟ ਸਵੇਰੇ ਮੈਂ ਬੈੰਨੇ ਪਰ ਚਾ ਜਿਹੜਾ ਹੋ ਮੇਰੇ ਤੇ ਕਰਦੇ ਆ ਮੇਰੇ ਤੇ ਕਰਾ ਦਿਓ ਮੈਂ ਬੈੰਨਾ ਨਾਲ ਤਾਂ ਬੈਠੋ ਨਾਲ ਤਾਂ ਬੈਠੋ ਮੈਨੂੰ ਇੱਥੇ ਬੰਦੇ ਪਤਾ ਕਿ ਤਾਨੇ ਮਾਰਦੇ ਨੇ ਤੂੰ ਕੀ ਕਰਤਾ ਸਾਡੇ ਕੂੜੇ ਦਾ ਮੈਂ ਯਾਰ ਮੇਰੇ ਨਾਲ ਬੈਠੂਗਾ ਕਿ ਮੈਂ ਮੂਰੇ ਬੈਠੂਗਾ ਕਿ ਸਹਿਯੋਗ ਕਰਨਗੇ ਲੋਕ ਤਾਂ ਨਹੀਂ ਆ ਚਾਰ ਟਰਾਲੀਆਂ ਖੜਾ ਆ ਗੱਲ ਕਰਨ ਵਾਲੀ ਆ ਬਸ ਹੋ ਤੁਹਾਨੂੰ ਏਡੀ ਦੂਰੋਂ ਲਿਆਂਦੇ ਆ ਮੇਰਾ ਘਰ ਸਾਹਮਣੇ ਆ ਇੱਥੇ ਦੋ ਰਿਜ਼ਲਟ ਆ ਚੁੱਕੇ ਐਸੇ ਮੁੱਦਿਆਂ ਦੇ ਉੱਤੇ ਮੈਂ ਇਸੇ ਇਹਨਾਂ ਦੇ ਆ ਪੋਲੂਸ਼ਨਾਂ ਤੇ ਹ 5 ਮਿੰਟ ਪਹਿਲਾਂ ਦੀ ਵੀਡੀਓ ਸਾਹਮਣੇ ਫੈਕਟਰੀ ਦੀ ਮੈਂ ਤੁਹਾਨੂੰ ਲਾਂਘ ਕੇ ਗਿਆ ਵਾ। ਇਹ ਜ਼ਿਕਰ ਕਰ ਰਹੇ ਰੋਕ ਆਏ ਆਰ ਆ ਚੀਜ਼ ਕਰਨੀ ਚਾਹੁੰਦੇ ਨੇ ਬਸ। ਸੱਚਾ ਇਹ ਸੱਚ ਥੋੜਾ ਕੌੜਾ ਲੱਗੂਗਾ। ਹਾਂਜੀ। ਅਸੀਂ ਨਾ ਉਹਨਾਂ ਦਮਦਮਾ ਸਾਹਿਬ ਮਿਲ ਰਹੇ ਹਾਂ 13 ਅਪ੍ਰੈਲ ਨੂੰ। ਉੱਥੇ ਸਿਰਫ ਇਸ ਕਰਕੇ ਨਹੀਂ ਰੈਲੀ ਕਰ ਰਹੇ ਕਿ ਰੈਲੀ ਕਰੀਏ ਨਹੀਂ। ਉੱਥੇ ਆਪਾਂ ਇੱਕ ਪਾਣੀ ਦਾ ਐਕਟ ਬਣਾ ਰਹੇ ਹਾਂ। ਤੁਸੀਂ ਵੀ ਸੁਣੀਓ ਜੀ। ਮਤਲਬ ਉੱਥੇ ਇੱਕ ਪਾਣੀ ਦਾ ਐਕਟ ਬਣਾ ਰਹੇ ਆ। ਇੱਕ ਬਣਾ ਰਹੇ ਆਪਾਂ ਜਿਹੜਾ ਡੋਮੀ ਸੇਲ ਹੋਵੇ ਕਿ ਇਥੋਂ ਪੰਜਾਬ ਵਾਲਿਆਂ ਨੂੰ ਨੌਕਰੀ ਮਿਲੇ ਆ ਮੁੰਡਿਆਂ ਨੂੰ ਸਾਡਿਆਂ ਨੂੰ ਬਾਹਰ ਨਾ ਜਾਣਾ ਪਵੇ ਇੱਕ ਰੇਤੇ ਦਾ ਕੀ ਹੋਣਾ ਚਾਹੀਦਾ ਹੈ ਇੱਕ ਆਪਾਂ ਕਰ ਰਹੇ ਆ ਨਸ਼ਾ ਕੇਵੇਂ ਬੰਦ ਹੋ ਸਕਦਾ ਤੇ ਇੱਕ ਸੋਸ਼ਲੀ ਆਪਾਂ ਕੀ ਕਰ ਸਕਦੇ ਪਿੰਡਾਂ ਦੇ ਵਿੱਚ ਇਹ ਪਹਿਲਾਂ 5 ਚੀਜ਼ਾਂ ਕਰਾਂਗੇ ਫਿਰ 5 ਕਰਾਂਗੇ ਫਿਰ 5 ਕਰਾਂਗੇ ਜਦੋਂ ਤੱਕ ਇਲੈਕਸ਼ਨ ਆਉਣ ਤਾਂ ਤੁਸੀਂ ਇਹਨਾਂ ਪਾਰਟੀਆਂ ਤੋਂ ਪੁੱਛੋ ਜੇ ਕਿ ਆਹ ਦੱਸ ਭਾਈ ਆ ਮੰਨੇਗਾ ਕਿ ਨਹੀਂ ਜੇ ਨਹੀਂ ਮੰਨੇਗਾ ਤਾਂ ਚੱਲ ਬਣ ਗੱਡੀ ਤੇ ਜੇ ਮੰਨੇਗਾ ਤਾਂ ਤੈਨੂੰ ਵੋਟ ਪਾਵਾਂਗੇ ਪਰ ਐਫੀਡੇਵਿਟ ਦੇ ਲਿਖ ਕੇ ਕਿਉਂਕਿ ਜਿੰਨਾ ਚਿਰ ਆਪਾਂ ਮੁੱਦਿਆਂ ਤੇ ਨਹੀਂ ਆਉਂਦੇ ਸਾਥ ਦਿਓ ਇੱਕ ਦੂਜੇ ਤੁਸੀਂ ਮੇਰੀ ਗੱਲ ਸੁਣੋ ਆ ਐਮਐਲਏ ਨੂੰ ਤੁਹਾਡੇ ਨੂੰ ਪਤਾ ਐਮਪੀ ਨੂੰ ਪਤਾ ਜਦੋਂ ਆਵੇ ਬੜਾ ਜੇ ਤੁਸੀਂ ਪੁੱਛੋ ਜੇ ਕਹਿੰਦੇ ਤੈਨੂੰ ਵੋਟ ਕਿਹੜੀ ਗੱਲ ਦੀ ਪਾਈਏ ਤੂੰ ਤਾਂ ਸਾਥੋਂ ਪੁੱਛਣ ਲੱਗ ਗਿਆ ਇਸ ਮੈਂ ਕੀ ਕਰਾਂ ਤੈਨੂੰ ਵੋਟ ਕਿਹੜੀ ਗੱਲ ਦੀ ਆ ਫੈਕਟਰੀ ਵਾਲਾ ਗਰੀਬ ਕਰਦਾ ਇਹਨੂੰ ਝਾੜੀਆਂ ਕਰਨ ਲਾਤਾ ਇੱਟਾਂ ਦੇ ਬਣਾਉਂਦਾ ਝਾੜੀਆਂ ਕਰਨ ਲਾਤਾ ਇਹਨਾਂ ਨੇ ਕੂੜਾ ਸੁੱਟਿਆ ਆ ਦੇਖ ਪੰਦਰ ਜਾ ਕੇ ਤਿੱਕੋ ਖਲਾਸ ਇਹ ਵਿਚਾਰਾ ਮਾਤੜ ਆਦਮੀ ਹੈ ਜੀ ਜਵੇਂ ਵਿਚਾਰਾ ਗਰੀਬ ਬੰਦਾ ਐਸੀ ਭਾਈ ਸਾਰੇ ਚਾਹੁੰਦਾ ਦਿਹਾੜੀਆਂ ਕਰਨ ਲੱਗਾ ਵਿਚਾਰਾ ਇਹ ਇਹ ਦਿਹਾੜੀਆਂ ਕਰਨ ਲੱਗਾ ਜੀ ਮੇਰੇ ਦੇ ਕੋਲ ਅੱਛਾ ਇਹਨਾਂ ਨੇ ਆ ਰੋਡ ਅੰਦਰੋਂ ਦੀ ਕਰਤਾ ਐ ਇੱਥੋਂ ਦੀ ਟ੍ਰਾਂਸਪੋਰਟ ਵੀ ਠੁੱਕ ਕੇ ਆ ਜੋ ਆ ਮੇਲ ਬੰਦ ਕਰਤਾ ਜਿਹੜਾ ਕਾਗਜ਼ ਆ ਇਹ ਜੀ ਮੇਲ ਤਾਂ ਆ ਇਹ ਇਹਦੇ ਕਰਕੇ ਹੀ ਹੋਇਆ ਸਾਰਾ ਕੁਝ ਉਹਦਾ ਰੋਡ ਦੇ ਉੱਤੇ ਆ ਰੋਡ ਆ ਉੱਤੇ ਹੀ ਪਿਆ ਹੋਵੇ ਸਾਫ਼ ਕਰੀ ਜਾਂਦੇ ਆ ਇੱਕ ਸਾਈਡ ਬੰਦ ਰੋਡ ਹਮਾਰਾ ਰੇਲ ਰੋੜ ਹੂੰ ਇਹਨਾਂ ਦਾ ਸੈਟੇਲਾਈਟ ਤਾਂ ਦੱਸਦਾ ਕਿਸਾਨ ਦੇ ਫੇਚ ਲੱਗੀ ਹੋਈ ਅੱਗ ਹਾਂ ਆਣੀ ਦੱਸਦਾ ਸੈਟੇਲਾਈਟ ਨਾ ਹੋ ਗਿਆ ਸੈਟੇਲਾਈਟ ਸੀ ਔਰ ਇਹ ਆਂਦੇ ਤੁਹਾਨੂੰ ਤਾਂ ਪਤਾ ਹੀ ਹੋਣਾ ਦੀ ਇਹ ਅੱਗ ਬੁਝਦੀ ਨਹੀਂ ਐ ਚਲਦੀ ਜਾਂਦਾ ਹੈ ਪਹਿਚਾਨ ਪੁੱਝ ਕੇ ਲਈ ਹੋਈ ਆ ਹਰ ਇੱਕ ਉਹ ਜਿਹੜਾ ਡੱਬਾ ਜਿਹੜੀ ਹੁੰਦਾ ਨਾ ਕੂੜਾ ਪਾਣ ਵਾਲਾ ਹਾਂ ਜਗਾ ਜਗਾ ਰੱਖੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਅੱਗ ਲੱਗੀ ਹੋਈ ਆ ਉਹਨਾਂ ਦੇ ਵਿੱਚ ਵੀ ਅੱਗ ਲੱਗੀ ਹੋਈ ਆ ਇਹ ਤਾਂ ਪਿੰਡ ਵਾਲੇ ਸਾਹਿਬ ਦੇਣ ਦੀ ਲੱਗੀ ਹੋਊਗਾ ਕਰ ਦਾਂਗੇ ਔਰ ਤੁਸੀਂ ਤੁਹਾਨੂੰ ਪਤਾ ਹੈ ਜਿਹੜਾ ਮੰਡੀ ਗੋਵਿੰਦਗੜ੍ਹ ਹੈ ਨਾ ਆਹੀ ਆ ਜੀ ਉਹ ਉਹ ਮੈਂ ਤੁਹਾਨੂੰ ਉਹੀ ਕਹਿੜਾ ਮੰਡੀ ਗੋਵਿੰਦਗੜ੍ਹ ਹੈ ਨਾ ਇਹ ਦਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ ਜਿਹੜਾ ਵਾਯੂ ਵਾਲ ਕੀ ਹੁੰਦਾ ਉਹਦਾ ਟੀਡੀ ਕੀ ਜਾਂਦੇ ਹੁੰਦੇ ਉਹਨੂੰ ਉਹਦਾ ਜਿਹੜਾ ਪੋਲਿਊਸ਼ਨ ਮਾਪਨ ਵਾਲਾ ਹੁੰਦਾ ਦਿੱਲੀ ਨਾਲੋਂ ਕਾਨਪੁਰ ਨਾਲੋਂ ਦੁਸ਼ ਦੇ ਸਾਰੇ ਪੋਲਿਊਟਡ ਸ਼ਹਿਰਾਂ ਨਾਲੋਂ ਜ਼ਿਆਦਾ ਮੰਦੀ ਮੰਡੀ ਗੋਪਿੰਦਗੜ੍ਹ ਦਾ ਹੁੰਦਾ ਇਹ ਤੁਹਾਡੇ ਫੇਫੜੇ ਗਲਦੇ ਨੇ ਅਮੀਰ ਐਪ ਦੇ ਵਿੱਚ ਸਾਰਾ ਕੁਝ ਹੁੰਦਾ ਨਹੀਂ ਉਹ ਮੈਂ ਭੁੱਲ ਗਿਆ ਉਹਦਾ ਨਾਮ ਜਿਹੜਾ ਜਿਹਦੇ ਨਾਲ ਗੁਣਵੰਤਾ ਆਉਂਦੀ ਆ ਹਵਾ ਦੀ ਸਭ ਤੋਂ ਬੜਾ ਗੰਦਾ ਤੁਹਾਡੇ ਮਤਲਬ ਦਿੱਲੀ ਚ ਬੱਚਿਆਂ ਦੇ ਜਿਵੇਂ ਫੇਫੜੇ ਗਲ ਜਾਂਦੇ ਨੇ ਜਲਦੀ ਤੁਹਾਡੇ ਵੀ ਇਹਦੇ ਨਾਲ ਆਹੀ ਕੰਮ ਹੋਣਾ ਸੀ ਨਾ ਚੰਦਰਪੁਰੇ ਪੂਰੇ ਪੜਿਆ ਤੇ ਚਾਰ ਘੜਾ ਲਓ ਟਰਾਲੀਆਂ ਨੇ ਤਾਂ ਟੰਬੇ ਮਾਰ ਕੇ ਭਜਾ ਦਾਂ ਤੁਹਾਡੀ ਹਾਜ਼ਰੀ ਦੇ ਵਿੱਚ ਕਹਿੰਦਾ ਮਨਸਾਹਬ ਆਉਣ ਇੱਥੇ ਮੈਂ ਆ ਇਧਰ ਲਾਈਵ ਚੱਲਦਾ ਜਾਂ ਤਿਵਾਨਾ ਸਾਹਿਬ ਜਾਂ ਮੈਨੂੰ ਨਹੀਂ ਪਤਾ ਵੀਡੀਓ ਚੱਲਦੀ ਹੈ ਮੈਂ ਸਾਹਮਣੇ ਕਹਿੰਦਾ ਪਰਚਾ ਮੇਰਾ ਕੱਟ ਦਿਓ ਜੀ ਮੈਂ ਇੱਥੇ ਤੰਬੂ ਲਾ ਕੇ ਬੈਠਾ ਹਾਂ ਜੇ ਲੋਕ ਸਹਿਜੋ ਕੱਟ ਦਿਓ ਜੀ ਪਰਚਾ ਜੇਲ੍ਹ ਭੇਜ ਦਿਓ ਮੈਨੂੰ ਤੇ ਉੱਥੇ ਮੈਨੂੰ ਚਿੱਟੇ ਵਾਲੇ ਮਾਰ ਦੇਣਗੇ ਜਿਨ੍ਹਾਂ ਦੇ ਚਿੱਟੇ ਵਾਲੇ ਕਰਾਵ ਜਿਹੜੇ ਘੱਟ ਆਏ ਨੇ ਅਸੀਂ ਉਹ ਸਾਨੂੰ ਮਾਰ ਦੇਣ ਤੁਹਾਡਾ ਕੰਮ ਨਿਬੜ ਜੂਗਾ ਪਰ ਤੰ ਜੇ ਲੋ ਹਾਂਜੀ ਦੇਓਗੇ ਸਾਥ ਤੁਸੀਂ ਦਸਤੋਂ ਦੱਸੋ ਵੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਜੇ ਤੁਸੀਂ ਇਹਨਾਂ ਦਾ ਸਾਥ ਦੇ ਦਿਓਗੇ ਨਾ ਉਸ ਤੋਂ ਬਾਅਦ ਅਸੀਂ ਆਵਾਂਗੇ ਤਾਂ ਸਾਰੇ ਇਲਾਕੇ ਨੂੰ ਤੇ ਫਿਰ ਪੰਜਾਬ ਨੂੰ ਸੱਦਾਂਗੇ ਬੰਦ ਕਰਾ ਕੇ ਛੱਡਾਂਗੇ ਮੈਨੂੰ ਇੱਕ ਤਾਂ ਸੋ ਕੱਲ ਮਸਲਾ ਹੋਇਆ ਚਾਹੇ ਉਹ ਕੋਈ ਵੀ ਗੱਲ ਸੀ ਗੱਲ ਬੜੀ ਹੋਰ ਸੀ ਗੇਲ ਹੈ ਵੀ ਉਹਨਾਂ ਦਾ ਹੋ ਰਿਹਾ ਅਮਰitsar ਪ੍ਰਦਰਸ਼ਨ ਚਾਰ ਜਵੇਰੋਂ ਬਾਅਦ ਉੱਠੀ ਅੱਜ ਉਹਨਾਂ ਨੇ ਖੁਦ ਕੈਨਸਲ ਕਰਤਾ ਗੱਲ ਬੜੀ ਛੋਟੀ ਜੀ ਹੈ ਯਾਰ ਆਪਾਂ ਨਹੀਂ ਕਰਾ ਸਕਦੇ ਜਿਹੜਾ ਸਾਡੀ ਜ਼ਿੰਦਗੀ ਤੇ ਹੈ ਇੱਥੇ ਤਰ ਚੱਲੀ ਅੰਦਰ ਫੈਕਟਰੀ ਦੇ ਮਾਨਸਰ ਚੱਲੀ ਆਜੋ ਆਜੋ ਕਿਉਂ ਨਹੀਂ ਆਜੋ ਤੁਹਾਨੂੰ ਵਖਾ ਦਿੰਨੇ ਆ ਅੰਦਰ ਆਜੋ ਟਵਾਨਾ ਸਾਹਿਬ ਜਿਹੜਾ ਰਸਤੇ ਵਿੱਚ ਕਾਗਜ਼ ਆ ਕਾਗਜ਼ਾਂ ਦੇ ਵਿੱਚ ਰਸਤਾ ਉਹ ਤਾਂ ਲੱਪੇਆ ਪਿਆ ਨਾ ਇਹਨਾਂ ਨੇ ਉਹਨਾਂ ਨੇ ਰਸਤਾ ਆ ਦੇਖੋ ਆ ਰਸਤਾ ਹੈ ਇਹਦੇ ਵਿੱਚ ਡਿੱਗ ਕੇ ਮਰ ਜੂ ਬੰਦਾ ਕੋਈ ਆ ਵੀ ਆ ਜਿਹੜਾ ਹਿੱਸਾ ਹੈ ਇਹ ਵੀ ਰਸਤਾ ਹੈ ਨਾ ਆ ਆ ਫੜਕਾ ਆ ਸਿੱਧੀ ਸੜਕ ਹੈ ਆ ਸੜਕ ਆ ਸੜਕ ਹੈ ਨਾ ਇੱਧਰ ਆਜੋ ਰਾਜਵਿੰਦਰ ਜੀ ਇਹਨਾਂ ਨੇ ਆ ਸੜਕ ਹੈ ਮਾਨ ਸਾਹਿਬ ਨਹੀਂ ਨਹੀਂ ਕੋਣੀ ਕੋਣੀ ਉਹਦੇ ਪਲਾਟ ਦੱਪਣੇ ਨੇ ਇਹਨਾਂ ਨੇ ਉੱਤਰੋ ਵੇਹਲ ਨਹੀਂ ਮਿਲ ਰਿਹਾ ਇਹਨਾਂ ਨੂੰ ਪਾਰਟੀ ਨੂੰ ਇਹਨਾਂ ਨੇ ਕਰਨੀਏ ਚੋਰ ਅਸੀਂ ਚੋਰੀ ਹਟਾਉਂਦੇ ਸੀ ਚਿੱਟਾ ਵਿੱਚੋਂ ਹਟਾਉਂਦੇ ਸੀ ਇਹਨਾਂ ਨੇ ਮੇਰੀ ਕੁਰਸੀ ਟੇਬਲ ਚ ਕਾਤਾ ਉੱਥੇ ਪਹਿਰਾ ਦੇ ਰਿਆ ਸੀ ਮੈਂ ਬੈਠਾ ਰੋਡ ਦੇ ਉੱਤੇ ਮੇਰਾ ਐਮਐਲਏ ਨੇ ਖੁਦ ਚਕਾਇਆ ਕਹਿੰਦੇ ਚੋਰਾ ਨੂੰ ਕਿਉਂ ਹਟਾਉਂਦਾ ਐ? ਚਿੱਟੇ ਵਾਲੇ ਨੂੰ ਕਿਉਂ ਹਟਾਉਂਦਾ ਐ? ਅੱਛਾ ਆ ਸੀ ਟੈਲਾਂ ਵਾਲੇ ਦਾ ਕੰਮ ਮਾਤੜ ਬੰਦਾ ਐ ਇਹ ਵਿਚਾਰਾ ਤਾਂ ਪਤਾ ਨਹੀਂ ਕਿਧੀਆਂ ਨੇ ਮਸ਼ੀਨਾਂ ਇਹ। ਯਾਨੀ ਉਹ ਬੰਦ ਕਰਕੇ ਇੱਥੋਂ ਚਲਾ ਗਿਆ। ਆ ਆ ਬੰਦ ਐ ਇੱਥੋਂ ਬੰਦ ਕਰਕੇ ਨਹੀਂ ਤੇ ਇਸ ਜਗ੍ਹਾ ਦਾ ਇਹਨੂੰ ਕੋਈ ਪੈਸਾ ਨਹੀਂ ਦੇ ਰੇਗੇ। ਨਾ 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 ਨਾ। ਆ ਕੰਦਾ ਦੇ ਇੱਟਾ ਦੇ ਦੀ ਖਵਾਲ ਕੀ ਨਹੀਂ ਤੇ ਇਹ ਜ਼ਮੀਨ ਉਹਦੀ ਨਹੀਂ ਕੀ? ਉਹਦੀ ਉਹ ਹੈ। ਤੇ ਫਿਰ ਉਹਨੂੰ ਪੈਸਾ ਵੀ ਕੋਈ ਨਹੀਂ। ਕੋਈ ਪੈਸਾ ਨਹੀਂ। ਤੇ ਤੇ ਉਹਨੇ ਕੋਈ ਕੇਸ ਖੁਸਮ ਨਹੀਂ ਕੀਤਾ। ਕੁਝ ਨਹੀਂ ਕਰਾਜੀ। ਆ ਗਿਆ ਦੇਖੋ ਪੂੜਾ ਹੋ ਗਿਆ। ਆ ਹਜੇ ਤੁਹਾਨੂੰ ਦੀਵਾਨਾ ਜੀ ਆ ਤੁਸੀਂ ਦੱਸ ਦਿਓ 스멜 ਕਿੰਨੀ ਗੰਦੀ ਆ ਰਹੀ ਹੈ ਕਿੰਨੇ ਆ ਵੇਖ ਲਓ ਇੱਥੇ ਖੜਾ ਨਹੀਂ ਜਾ ਰਿਆ ਹੁਣ ਆ ਤਾਂ ਨੂੰ ਪਹਾੜ ਬਣਾਈ ਜਾ ਰਹੇ ਆ ਕਿ ਅੱਗ ਹੋਰ ਆ ਜੀ ਉੱਪਰ ਨੂੰ ਉੱਪਰ ਨੂੰ ਆ ਜੀ ਬਿਨ ਅੱਗ ਲੱਗੀ ਹੋਈ ਜਿਹੜੀ ਉਹ ਹੋਰ ਡਲ ਜਵੇ ਆ ਵਿਖਾਇਓ ਜੇ ਉਧਰੋਂ ਸਾਹਮਣੇ ਵੇਖੋ ਕੀ ਕੁਛ ਆ ਇੱਥੋਂ ਹੀ ਦਿਸ ਜੂਗਾ ਜੀ ਓ ਵੇਖੋ ਸਾਹਮਣੇ ਵੇਖੋ ਕੀ ਕੁਛ ਨਜ਼ਰ ਆ ਰਿਹਾ ਓਏ ਹੋਏ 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 ਹੁਣ ਦੱਸੋ ਆ ਦਿੱਲੀ ਵਾਲਾ ਪਹਾੜ ਬਣ ਰਿਹਾ ਕਿ ਨਹੀਂ ਬਣ ਰਿਹਾਗਾ ਇਹ ਉਹ ਵਿੱਚ ਵੇਖੋ ਕੀ ਕੋਸ਼ਾ ਹੋਵੇ ਐ ਕੱਢਦੇ ਜਿਵੇਂ ਆ ਵੇਖ ਲਓ ਇਧਰ ਲਫਾਫੇ ਲਫਾਫੇ ਆ ਸਾਰੇ ਵੇਖੋ ਆ ਵੇਖੋ ਸਾਰੇ ਲਫਾਫੇ ਆ ਜਿੰਨੇ ਵੇਖ ਲਓ ਚੱਕ ਕੇ ਹਾਂ ਇਹ ਇਹ ਹਾਂ ਇਹਦੇ ਵਿੱਚੋਂ ਪਾਣੀ ਸਿਮ ਕੇ ਆਇਆ ਹੋਇਆ ਇੱਥੇ ਆ ਧਰਤੀ ਦੇ ਵਿੱਚ ਅੱਛਾ ਜਾਰ ਜਾਰ ਪਾਣੀ ਆਇਆ ਇਹ ਕੂੜੇ ਦਾ ਪਾਣੀ ਆ ਜਦ ਬਰਸਾਤ ਆਉਂਦੀ ਆ ਉਹ ਪਾਣੀ ਧਰਤੀ ਦੇ ਵਿੱਚ ਜਾ ਰਿਹਾ ਹੈ। ਇਹ ਵੀ ਮਾਈਨਿੰਗ ਚਾਹੁੰਦਾ ਹੁਣ ਮਾਈਨਿੰਗ ਇਹ ਕਰ ਰਿਹਾ ਹੈ। ਮਾਈਨਿੰਗ ਨੇ ਮੈਂ ਤੁਹਾਨੂੰ ਦੱਸਦਾ ਇੱਕ ਗੱਲ ਹੂੰ ਆ ਪਿੰਡ ਹੈ ਜਰਗ ਤੁਹਾਡੇ ਕੋਲੇ ਹੈਗਾ ਨਾ ਜਰਗ ਪਿੰਡ ਚ ਉਸ ਪਿੰਡ ਵਾਲਿਆਂ ਦੇ ਪਹਿਲਾਂ ਕਿਸੇ ਨੇ ਕੀ ਕੀਤਾ ਐ ਕਰਕੇ ਥੱਲੇੋਂ ਮਾਈਨਿੰਗ ਕਰ ਲਈ। ਜੀ ਉਹ ਉੱਥੇ ਹੈਗਾ ਸੀਗਾ ਛੱਪੜ ਉਹ ਬਣ ਗਿਆ ਤੋਬਾ ਉਹਦੇ ਕਿਉਂਕਿ ਆ ਥਲੜੀ ਤਹਿ ਜਦੋਂ ਨਿਕਲ ਜਾਂਦੀ ਆ ਨਾ ਤਾਂ ਪਾਣੀ ਥਲੜੇ ਪਾਣੀ ਨਾਲ ਸਿੱਧਾ ਮਿਲਦਾ ਜਾ ਜਾਂਦਾ ਉਹਦਾ ਜਿਆਦਾ ਜਦੋਂ ਉਹਦਾ ਮੇਲ ਹੁੰਦਾ ਤਾਂ ਪਾਣੀ ਦੀ ਜਿਹੜੀ ਗੁਣਵੰਤਾ ਜਿਵੇਂ ਹੀ ਖਤਮ ਹੋ ਜਾਂਦੀ ਆ ਆਪਣੇ ਆਪ ਦੇਖੋ ਮਾਨ ਸਾਹਿਬ ਆ ਵੀ ਬਣਾਇਆ ਵਿਆ ਨਾ ਆ ਦੇਖੋ ਆ ਪਾਣੀ ਤਾਂ ਹੁਣ ਰੱਖਿਆ ਨੇ ਅੱਛਾ ਇੱਕ ਮੈਨੂੰ ਦੱਸਿਓ ਜੇ ਇਹਦੇ ਵਿੱਚ ਇਹ ਤਾਂ ਨਹੀਂ ਲੈ ਵੀ ਇਹ ਕੂੜਾ ਸਿੱਟਣਗੇ ਇਹ ਤਾਂ ਨਹੀਂ ਆ ਬਣਾਉਣਾ ਸਿਸਟਮ ਅੱਛਾ ਆ ਇਥੋਂ ਦੀ ਉਹ ਕੂੜਾ ਚੜੀ ਜਾਂਦਾ ਉਥੋਂ ਇਹਦੇ ਵਿੱਚ ਉਹ ਸਾਹਮਣੇ ਵੇਖੋ ਉੱਧਰ ਉੱਧਰ ਵਿਖਾਓ ਉਹ ਤੂੰ ਕੂੜਾ ਚੜੂਗਾ ਔਰ ਸਾਹਮਣੇ ਕਰੋ ਜੀ ਔਰ ਸਾਹਮਣੇ ਉਟਵਾਣਾ ਜੀ ਔਰ ਸਾਹਮਣੇ ਇਹ ਆਓ ਵੇਖੋ ਨੀਵੇਂ ਹੋ ਕੇ ਅੱਛਾ ਔ ਉੱਥੋਂ ਚੜੂਗਾ ਇਹਦੇ ਵਿੱਚ ਦੀ ਹੋ ਕੇ ਆ ਉਤੋਂ ਦੀ ਤੇ ਇਹਦੇ ਚ ਪਾ ਕੇ ਫਿਰ ਇਹਦੇ ਚ ਡਿੱਗੂਗਾ ਤੇ ਇਹਦੇ ਉੱਤੇ ਆ ਮਿੱਟੀ ਪਾਉਣਗੇ ਥੋੜੀ ਜੀ ਚਲੋ ਜੀ ਕੂੜਾ ਥੱਲੇ ਇਹ ਤਾਂ ਪਹਿਲਾਂ ਦੱਬਿਆ ਹੀ ਇੱਧਰ ਇੱਧਰ ਦੱਬਿਆ ਕੂੜਾ ਕਿੱਲਿਆਂ ਦੇ ਵਿੱਚ ਮਤਲਬ ਆ ਕੂੜਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ ਨਾ ਇਹ ਤਾਂ ਅਜੇ ਬਹੁਤ ਥੋੜਾ ਹੈ ਆ ਦੇਖ ਲਓ ਕੇਵ ਜਾ ਵਖਾ ਦਿਓ ਇਹ ਸਾਰਾ ਕੁਝ ਉਹ ਜਿਵੇਂ ਕੱਢ ਰਿਹਾ ਸਾਰਾ ਕੁਝ ਧਰਤੀ 'ਚ ਜਾਣਾ ਹੈ ਇੱਟਾਂ ਦਾ ਦੇਖ ਲਓ ਗਾਲਤੀਆਂ ਕਿਤੇ ਰੇ ਇੱਟਾਂ ਦਾ ਦੇਖ ਲਓ ਹਾਲ ਕੀ ਹੋਇਆ ਪਿਆ ਆ ਵੇਖੋ ਕੇਵ ਜਾ ਹੋਇਆ ਪਿਆ ਥੱਲੇ ਧਰਤੀ ਦਾ ਹਾਲ ਹੀ ਵੇਖ ਲਓ ਇਹ ਸਾਰਾ ਥੱਲੇ ਪੈਣਾ ਇਹਦੇ 'ਚ ਅਜੇ ਅੰਦਰ ਆ ਆ ਆ ਆ ਰੰਗਲਾ ਪੰਜਾਬ ਹੈ ਮੈਂ ਪੁੱਛਦਾ ਮੁੱਖ ਮੰਤਰੀ ਸਾਹਿਬ ਨੂੰ ਆ ਰੰਗਲਾ ਪੰਜਾਬ ਹੈ ਆ ਬਣਾਈ ਧਰਤੀ ਰੰਗਲੀ ਕਰਤੀ ਮਾਂ ਦੇ ਪੁੱਤਾਂ ਨੇ ਆ ਵੇਖੋ ਜਿਆ ਗੰਦ ਵੇਖੋ ਕੀ ਆ ਇਹ ਰਤੀ ਰੰਗ ਬਲੰਗੀ ਕਰਦਾ ਉਹ ਵੇਖੋ ਜੇ ਸਾਹਮਣੇ ਆਓ ਵੇਖੋ ਉਹ ਵੇਖੋ ਕਿੰਨਾ ਸੜਿਆ ਪਿਆ ਸਾਰਾ ਕੁਝ ਇਹ ਸਭ ਵੇਚ ਜਾਣਾ ਹੈ ਇਹਦੀ ਇਹ ਟੋਏ ਖਾਦੋ ਬਣਾਏ ਜਾਂਦੇ ਨਹੀਂ ਉਹ ਗਰੀਬ ਨੂੰ ਜਾੜਿਆ ਇਥੋਂ ਜੀ ਇਹ ਤੂੰ ਨਹੀਂ ਉਸ ਬੰਦੇ ਨੇ ਕੋਈ ਰਿੱਟ ਰੁੱਟ ਨਹੀਂ ਪਾਈ ਕਿ ਮੇਰੀ ਜ਼ਮੀਨ ਹੈ ਉਹ ਬੇਚਾਰਾ ਮਾਤੜਾ ਹੋ ਗਰੀਬ ਐਸੀ ਭਾਈ ਚਾਰੇ ਨਹੀਂ ਐਸੀ ਭਾਈ ਚਾਰੇ ਨੂੰ ਆਉਂਦੀ ਮਦਦ ਕਰੋ ਆਪਾਂ ਨਾਲ ਖੜੀਓ ਉਹਦੇ ਅਸੀਂ ਤਾਂ ਕਈ ਵਾਰੋ ਕਹਿੰਦਾ ਯਾਰ ਮੈਂ ਕਰਾਂ ਕਿ ਉਹਨੂੰ ਕਹਾਂ ਐਪਲੀਕੇਸ਼ਨ ਦੇ ਡੀਸੀ ਨੂੰ ਪੋਲੀਸ਼ਨ ਬੋਰਡ ਨੂੰ ਦਿੰਨੇ ਆ ਫਿਰ ਇੱਥੇ ਧਰਨ ਵਾਲਾ ਉਹ ਨਹੀਂ ਤਾਂ ਕੁਝ ਵੀ ਦਿੰਨਾ ਨੂੰ ਜਿਉਂਦਾ ਮੈਂ ਪੁੱਛੂਗਾ ਹੱਦ ਹੋਈ ਭਾਈ ਯਾਰ ਸ਼ਰੇਆਮ ਤੱਕ ਚਲੋ ਖੈਰ ਜੀ